ਦੱਸਿਓ ਜੀ ਫਿਰ ਨਾਮ ਵਧੀਆ ਵਧੀਆ, ਹਨਾ ਜੀ, ਤੇ ਫਿਰ ਤੁਹਾਡੀ ਸਲਾਹ ਨਾਲੇ ਨਾਮ ਰੱਖਾਂਗੇ। ਐਨ ਵਧੀਆ ਵਧੀਆ ਨਾਮ ਦੱਸਿਓ ਜੀ, ਆੜੇ ਤੋਂ ਔਰ ਜੱਜੇ ਤੋਂ।
ਹੂੰ ਤੇ ਅਸੀਂ ਜੀ ਹੁਣ ਖਰੜ ਅਹ ਚਲੋ ਖਰੜ ਨੂੰ ਜਾ ਰਹੇ ਹਾਂ, ਠੀਕ ਆ, ਤੁਹਾਨੂੰ ਦੱਸ ਦਈਏ ਪਹਿਲਾਂ ਹੀ, ਫਿਰ ਸਾਨੂੰ ਬਹੁਤ ਮੈਸੇਜ ਆਈ ਜਾਂਦੇ, ਤੁਸੀਂ ਖਰੜ ਨੂੰ ਜਾਂਦੇ ਸਾਨੂੰ ਦੱਸਦੇ ਨਹੀਂ ਹੈਗੇ।
ਹੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ ਜੀ। ਪਰਮਾਤਮਾ ਤੁਹਾਡੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਵਾਧਾ ਕਰੇ, ਤੰਦਰੁਸਤੀ ਬਖਸ਼ੇ ਮਾਲਕ। ਲਓ ਤੁਹਾਨੂੰ ਜਿਵੇਂ ਹੁਣ ਪਤਾ ਹੀ ਆ ਜੀ ਵੀ ਪੰਜਾਬ 'ਚ ਠੰਡ ਪੂਰੇ ਜ਼ੋਰ ਦੀ ਪੈ ਰਹੀ ਆ। ਕਈ ਵਾਰ ਵਿੱਚ ਨੂੰ ਠੀਕ ਵੀ ਹੋ ਜਾਂਦਾ ਮੌਸਮ, ਕਹਿ ਲਓ ਵੀ ਖਰਾਬ ਵੀ ਹੋ ਜਾਂਦਾ। ਹੁਣ ਕੱਲ੍ਹ ਅਸੀਂ ਗਏ ਹੋਏ ਤੇ ਜੀ ਰੋਪੜ ਨੂੰ, ਰੋਪੜ ਗਏ ਹੋਏ ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਮਾਮਾ ਜੀ ਕੋਲ ਬੇਟਾ ਹੋਇਆ, ਮਾਮੀ ਜੀ ਕੋਲ, ਜੈਸਮੀਨ ਦੇ ਮਾਮਾ ਮਾਮੀ ਜੀ ਆ ਜਿਹੜੇ, ਅਤੇ ਹੁਣ ਤਾਂ ਚਲੋ ਮੇਰੇ ਵੀ ਹੈਗੀ ਆ। ਅਤੇ ਮਤਲਬ ਉਹਨਾਂ ਕੋਲ ਹੋਇਆ ਜੀ ਮੁੰਡਾ, ਉਹਨਾਂ ਨੂੰ ਮੁਬਾਰਕਾਂ ਦੇਣ ਗਏ ਤੇ ਅਸੀਂ ਨਾਲੇ ਪ੍ਰਸ਼ਾਦਾ ਲੈ ਕੇ ਗਏ ਤੇ ਸ਼ਾਮੀ ਰਾਤ, ਅਤੇ ਅਸੀਂ ਆਉਂਦੇ ਆਉਂਦੇ ਹੋ ਗਏ ਜੀ ਥੋੜ੍ਹਾ ਜਿਹਾ ਲੇਟ। ਮੰਮੀ ਜੀ ਨੂੰ ਵੀ ਲੈ ਕੇ ਗਏ ਤੇ ਮਾਲਾਂ ਤੋਂ, ਫੇਰ ਮੰਮੀ ਜੀ ਨੂੰ ਛੱਡ ਕੇ ਵੀ ਆਏ, ਗੈਲ ਕਰਨ ਵੀ ਤਾਂ ਸ਼ੁਭ ਵੀ ਤੀ, ਅਤੇ ਉਹਦੇ ਕਰਕੇ ਫਿਰ ਅਸੀਂ, ਪਰ ਜਦੋਂ ਅਸੀਂ ਗਏ ਜੀ ਜਦ ਤਾਂ ਮੌਸਮ ਬਿਲਕੁਲ ਸਾਫ਼ ਤਾ ਜੀ, ਐਨ ਬਿਲਕੁਲ ਕਲੀਅਰ ਮੌਸਮ। ਅਤੇ ਜਦੋਂ ਆਏ ਜੀ ਉੱਧਰੋਂ, ਮੈਂ ਕਹਿੰਦਾ ਵੀ ਇੰਨੀ ਕੁ ਧੁੰਦ ਪੈ ਗਈ ਵੀ ਇੱਕ ਗੱਡੀ ਦਾ ਹੋ ਗਿਆ ਵਾ ਜੀ ਬਲੋਰ ਖਰਾਬ ਥੋੜ੍ਹਾ ਜਿਹਾ, ਅਤੇ ਉਹਦੇ ਕਰਕੇ ਸ਼ੀਸ਼ੇ ਪਰ ਵੀ ਭਾਫ ਜੰਮੀ ਜਾਵੇ ਔਰ ਦਿਖੇ ਹੀ ਕੱਖ ਨਾ ਜੀ। ਬਹੁਤ ਔਖੇ ਅਸੀਂ ਸਿਰੇ ਲੱਗੇ। ਫਿਰ ਆਉਂਦੇ ਰਸਤੇ ਵਿੱਚ ਅਸੀਂ ਮੋਰਿੰਡੇ ਵਾਲੀਆਂ ਲਾਈਟਾਂ ਤੋਂ ਫਾਦਰ ਸਾਹਿਬ ਨੂੰ ਵੀ ਬਿਠਾਇਆ ਜੀ ਵਿੱਚ, ਡੈਡੀ ਜੀ ਨੂੰ, ਮਾਲਾਂ ਵਾਲਿਆਂ ਨੂੰ, ਉਹ ਮਿਲਣ ਨੂੰ ਗਏ ਹੋਏ ਅਤੇ ਉੱਥੋਂ ਕਿਸੇ ਗੱਲ ਲਿਫਟ ਲੈ ਕੇ ਉਹ ਮ ਮੋਰਿੰਡੇ ਵਾਲੀਆਂ ਲਾਈਟਾਂ 'ਤੇ ਉਤਰ ਗਏ ਅਤੇ ਉਹਨਾਂ ਨੂੰ ਵੀ ਫਿਰ ਆਉਂਦੇ ਹੋਏ ਨਾਲ ਲੈ ਕੇ ਆਏ। ਪਰ ਤੁਸੀਂ ਇਹ ਹਿਸਾਬ ਲਾ ਲਓ ਵੀ ਮੈਂ ਡੈਡੀ ਜੀ ਦਾ ਮਤਲਬ ਮੂਹਰੇ ਐਨ ਸ਼ੀਸ਼ੇ ਕੋਲ ਐਂ ਕਰੀ ਬੈਠੇ ਤੇ ਵੀ ਐ ਬਿਲਕੁਲ ਹੀ ਨਹੀਂ ਤਾਂ ਦਿਖਦਾ ਜੀ, ਇਹੋ ਜਿਹਾ ਹਾਲ ਹੋਇਆ ਵਾ ਤਾਂ। ਅਤੇ ਚਲੋ ਬਾਕੀ ਮੌਸਮ ਆ ਜੀ ਇਹ ਕੁਦਰਤ ਆ, ਇਹ ਤਾਂ ਜਿੱਧਰ ਨੂੰ ਹੋ ਗਿਆ ਇੱਕ ਵਾਰ ਫਿਰ ਉੱਧਰ ਨੂੰ ਇਹ ਚੱਲੀ ਜਾਂਦਾ। ਅਤੇ ਧੁੰਦ ਹੁਣ ਵੀ ਹੈਗੀ ਆ ਮੱਠੀ ਮੱਠੀ ਜੀ, ਤੁਹਾਨੂੰ ਦਿਖਦਾ ਹੀ ਆ ਵਿਊ ਪਿੱਛੇ, ਹਜੇ ਵੀ ਹੈਗੀ ਆ ਧੁੰਦ ਤਾਂ ਵੈਸੇ। ਚਲੋ ਮੌਸਮ ਆ ਜੀ ਇਹ ਕੁਦਰਤ ਆ। ਅਤੇ ਬਾਕੀ ਅੱਜ ਦੀ ਵੀਡੀਓ ਆ ਜੀ ਜਿਹੜੀ, ਅੱਜ ਦਾ ਬਲੌਗ ਆ, ਉਹ ਹੈਗਾ ਜੀ ਇੱਕ ਖਾਸ ਤੁਹਾਡੇ ਕੋਲ ਗੱਲ, ਤੁਹਾਡੀ ਸਲਾਹ ਲੈਣੀ ਆ, ਜਿਵੇਂ ਕਹਿ ਲਓ ਵੀ ਤੁਹਾਡੀ ਰਾਏ ਲੈਣੀ ਆ ਸਾਰੇ ਸਾਡੇ ਫੈਮਿਲੀ ਮੈਂਬਰਾਂ ਦੀ। ਅਸੀਂ ਸੋਚਿਆ ਵੀ ਸਾਰਿਆਂ ਦੀ ਰਾਏ ਲੈ ਕੇ ਹੀ ਚੱਲੀਏ, ਕਿਉਂਕਿ ਇਕੱਲੇ ਬੰਦੇ ਦੀ, ਕਿਉਂਕਿ ਗੱਲ ਇੱਦਾਂ ਹੁੰਦੀ ਆ ਕਈ ਵਾਰ ਕੋਈ ਬੰਦਾ ਸਾਨੂੰ ਵੀ ਮਤਲਬ ਸਾਡੇ ਨਾਲੋਂ ਵੀ ਵਧੀਆ ਚੁਆਇਸ ਕਰਾ ਸਕਦਾ ਹੈ ਨਾ। ਤੁਸੀਂ ਕਹਿਣਾ ਵੀ ਪਤਾ ਨਹੀਂ ਕੀ ਕਹੀ ਜਾਂਦਾ ਰਵਿੰਦਰ। ਮੈਂ ਤੁਹਾਨੂੰ ਗੱਲ ਦੱਸਦਾ ਜੀ ਵੀ ਅਸੀਂ ਜਿਹੜਾ ਬੇਟਾ ਹੋਇਆ ਮਾਮਾ ਜੀ ਕੋਲ, ਮਾਮੀ ਜੀ ਕੋਲ, ਉਹਦਾ ਨਾਮ ਦੀ ਜ਼ਿੰਮੇਵਾਰੀ ਭਾਈ ਉਹਨਾਂ ਨੇ ਪਾ ਤੀ ਜੀ ਜੈਸਮੀਨ ਉੱਪਰ। ਉਹ ਕਹਿੰਦੇ ਭਾਈ ਵੀ ਤੂੰ ਰੱਖਣਾ ਨਾਮ, ਅਤੇ ਵੀ ਤੇਰਾ ਭਾਈ ਆ ਛੋਟਾ, ਵੀ ਤੇਰੀ ਜ਼ਿੰਮੇਵਾਰੀ ਆ, ਜੋ ਤੈਂ ਕਹਿ ਤਾ ਆਪਾਂ ਉਹ ਨਾਮ ਰੱਖ ਲੈਣਾ। ਠੀਕ ਆ ਜੀ। ਹੁਣ ਜ਼ਿੰਮੇਵਾਰੀ ਪੈ ਗਈ ਜੈਸਮੀਨ ਉੱਪਰ। ਫਿਰ ਜੈਸਮੀਨ ਨੇ ਹੁਣ ਮੈਨੂੰ ਕਹਿ ਤਾ, ਜੈਸਮੀਨ ਕਹਿੰਦੀ ਜੀ ਤੁਸੀਂ ਦੱਸੋ ਭਾਈ ਕਿਆ ਨਾਮ ਰੱਖੀਏ, ਵੀ ਮੈਂ ਹੁਣ ਕਿਆ ਕਹਾਂ ਉਹਨਾਂ ਨੂੰ, ਵੀ ਚਲੋ ਐਂ ਤਾਂ ਨਾਮ ਸਾਡੇ ਦਿਮਾਗ 'ਚ ਵੀ ਹੈਗੇ ਆ, ਪਰ ਫਿਰ ਵੀ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਭਾਈ ਐਂ ਕਰਦੇ ਹਾਂ ਆਪਾਂ, ਇੰਨੀ ਹੈ ਬੜੀ ਆਪਣੀ ਫੈਮਿਲੀ ਆ ਹੈ ਨਾ, ਵੀ ਆਪਾਂ ਫੈਮਿਲੀ ਦੀ ਸਲਾਹ ਲਈਏ ਸਾਰੀ ਦੀ, ਵੀ ਭਾਈ ਦੱਸੋ। ਅਤੇ ਉਹ ਕਹਿੰਦੀ ਹਾਂ ਇਹ ਤਾਂ ਸਭ ਤੋਂ ਵਧੀਆ। ਅਤੇ ਜਿਵੇਂ ਕਿ ਇੱਕ ਦਿਨ ਸਾਡੀ ਭੈਣ ਨੇ ਕਿਸੇ ਨੇ ਲਾਈਵ ਹੋਏ ਵੇ ਵਿੱਚ ਸਾਨੂੰ ਫੋਨ ਕੀਤਾ ਤਾ, ਪਤਾ ਨਹੀਂ ਸ਼ਾਇਦ ਕਿੱਥੋਂ ਤੇ ਉਹ ਬਾਹਰ ਤੋਂ ਤੇ ਉਹਨਾਂ ਨੇ ਫੋਨ ਕੀਤਾ ਤਾ ਵੀ ਵੀ ਜੀ ਮੈਨੂੰ ਲਾਈਵ ਦੇ ਵਿੱਚ ਭਾਈ ਤੁਸੀਂ ਪਤਾ ਨਹੀਂ ਐਮ ਨਾਮ ਕਿਹਾ ਤਾ ਉਹਨਾਂ ਨੇ ਵੀ ਕਿਹੜੇ ਸ਼ਬਦ ਤੋਂ, ਐਮ ਮੰਮੇ ਤੋਂ, ਪਤਾ ਨਹੀਂ ਕਿਹੜੇ ਸ਼ਬਦ ਤੋਂ, ਵੀ ਮੈਨੂੰ ਨਾਮ ਦੱਸੋ ਸਾਰੇ ਜਾਣੇ। ਅਤੇ ਸਾਡੇ ਭਰਾਵਾਂ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ ਬਹੁਤ ਵਧੀਆ ਵਧੀਆ ਨਾਮ ਦੱਸੇ ਉੱਦਣ ਹੈ ਨਾ। ਅਤੇ ਉੱਥੋਂ ਹੀ ਮੇਰਾ ਦਿਮਾਗ ਵੀ ਮੈਂ ਕਿਹਾ ਵੀ ਇੱਦਾਂ ਕਰਦੇ ਹਾਂ ਵੀ ਆਪਾਂ ਆਪਣੀ ਫੈਮਿਲੀ ਨੂੰ ਇਹ ਪੁੱਛਦੇ ਹਾਂ, ਠੀਕ ਨਹੀਂ, ਵੀ ਆਪਾਂ ਕਿਸੇ ਨੂੰ ਆਪਾਂ ਆਪਣਾ ਦਿਮਾਗ ਤਾਂ ਲਾਈ ਜਾਂਦੇ ਹਾਂ, ਪਰ ਕਈ ਵਾਰ ਕੋਈ ਬਹੁਤ ਵਧੀਆ ਨਾਮ ਦੱਸ ਦਿੰਦਾ, ਕਿਸੇ ਦੇ ਦਿਮਾਗ 'ਚ ਬਹੁਤ ਵਧੀਆ ਚੁਆਇਸ ਹੁੰਦੀ ਹੈ, ਕਿਉਂਕਿ ਬਹੁਤ ਦੁਨੀਆ ਗੁਰੂ ਦੇ ਲੜ ਲੱਗੀ ਵੀ ਆ। ਕਈ ਵਾਰ ਇਹੋ ਜਿਹਾ ਕੋਈ ਵਧੀਆ ਨਾਮ ਹੁੰਦਾ ਜਿਹੜਾ ਗੁਰਬਾਣੀ ਰਿਲੇਟਡ ਹੁੰਦਾ ਜੀ। ਮਤਲਬ ਸਾਡੀ ਚੁਆਇਸ ਜਿਹੜੀ ਅਸੀਂ ਕਹਿੰਦੇ ਆ ਵੀ ਉਹ ਉਹੀ ਸੋ ਅਸੀਂ ਸੋਚਦੇ ਹਾਂ ਵੀ ਮਹਾਰਾਜ ਦੇ ਥੋੜ੍ਹਾ ਜਿਹਾ ਜਿਵੇਂ ਕਿ ਮਤਲਬ ਗੁਰਬਾਣੀ ਦੇ ਨਾਲ ਮਿਲਦਾ ਜੁਲਦਾ ਨਾਮ ਰੱਖੀਏ। ਗੁਰਬਾਣੀ ਜਿੱਦਾਂ ਹੁਣ ਮੰਨ ਲਓ, ਚਲੋ ਮੈਂ ਹਿੰਟ ਜੀ ਛੋਟੀ ਜਿਹੀ ਦੇ ਦਿੰਦਾ, ਜਿਵੇਂ ਸੁਖਮਨੀ ਕੌਰ ਹੋ ਗਿਆ ਹੈ ਨਾ ਜੀ, ਇੱਦਾਂ ਦੇ ਨਾਮ ਜਿੱਦਾਂ ਮਤਲਬ ਮਾੜਾ ਜਿਹਾ ਟੱਚ ਵਿੱਚ ਗੁਰਬਾਣੀ ਦਾ ਹੋਵੇ। ਅਤੇ ਆਹ ਚੀਜ਼ ਅਸੀਂ ਸੋਚਦੇ ਹਾਂ, ਅਤੇ ਤਾਂ ਕਰਕੇ ਜੀ ਹੁਣ ਇਹ ਬਲੌਗ ਬਣਾਇਆ। ਇਹ ਬਲੌਗ ਇਹ ਛੋਟਾ ਹੀ ਹੋਊਗਾ ਦਸ ਪੰਦਰਾਂ ਮਿੰਟ ਦਾ। ਅਤੇ ਹੱਥ ਜੋੜ ਕੇ ਬੇਨਤੀ ਹੈ ਜੀ ਤੁਹਾਨੂੰ ਸਾਰਿਆਂ ਨੂੰ, ਆਪਣੀ ਆਪਣੀ ਰਾਏ ਦਿਓ ਹਰੇਕ ਜਾਣਾ ਹੈ ਨਾ ਵੀ ਕੀ ਨਾਮ ਰੱਖੀਏ। ਵਧੀਆ ਵਧੀਆ ਨਾਮ ਦੱਸਿਓ ਜੀ, ਅਤੇ ਆਪਾਂ ਫਿਰ ਉਹਦੇ ਵਿੱਚੋਂ ਸਾਰਿਆਂ ਵਿੱਚੋਂ ਚੁਆਇਸ ਕਰਕੇ ਫੇਰ ਆਪਾਂ ਜਿਹੜਾ ਵੀ ਨਾਮ ਰੱਖਾਂਗੇ ਉਹ ਵੀ ਤੁਹਾਨੂੰ ਮਤਲਬ ਵੀਡੀਓ ਬਣਾ ਕੇ ਦੱਸਾਂਗੇ, ਭਾਈ ਅਸੀਂ ਆਹ ਨਾਮ ਰੱਖਿਆ ਏ, ਆਹ ਵਾਲਾ ਨਾਮ ਅਸੀਂ ਫਲਾਣਾ ਉਹ ਉਹ ਉਸ ਅਸੀਂ ਉਹਨਾਂ ਦਾ ਨਾਮ ਵੀ ਸ਼ੇਅਰ ਕਰਾਂਗੇ ਜਿਨ੍ਹਾਂ ਦਾ ਨਾਮ ਮਤਲਬ ਸਾਨੂੰ ਵਧੀਆ ਲੱਗਿਆ ਵੀ ਹਾਂਜੀ ਇਹ ਉਹਨਾਂ ਨੇ ਦੱਸਿਆ ਏ, ਆਹ ਉਹਨਾਂ ਦਾ ਨਾਮ ਆ, ਵੀ ਇਹ ਨਾਮ ਉਹਨਾਂ ਨੇ ਦੱਸਿਆ ਏ, ਅਸੀਂ ਉਹਨਾਂ ਦਾ ਨਾਮ ਵੀ ਸ਼ੇਅਰ ਕਰਾਂਗੇ ਅਗਲੀ ਵੀਡੀਓ 'ਚ। ਅਤੇ ਦਿਓ ਜੀ ਸਾਨੂੰ ਹੁਣ ਵਧੀਆ ਵਧੀਆ ਰਾਏ ਆਪਣੀ ਸਾਰੇ ਜਾਣੇ। ਅਤੇ ਜੈਸਮੀਨ ਹੁਣ ਅੰਦਰ ਬੈਠੀ ਆ ਜੀ, ਉਹ ਉਹ ਮੰਮੀ ਯਾਰ ਜੈਸਮੀਨ ਸੋਚ ਰਹੀਆਂ ਜੀ ਦੋਹੇ ਜਾਣੀਆਂ ਵੀ ਹੁਣ ਨਾਮ ਕਿਆ ਰੱਖਿਆ ਜਾਵੇ ਹੈਂ। ਅਤੇ ਮੈਂ ਕਿਹਾ ਵੀ ਚਲੋ ਭਾਈ ਮੈਂ ਵੀਡੀਓ ਬਣਾਉਂਦਾ ਵੀ ਮੈਂ ਫੈਮਿਲੀ 'ਤੇ ਵੀ ਪੁੱਛੀਏ ਆਪਾਂ ਵੀ ਕਿਆ ਨਾਮ ਰੱਖੀਏ ਜੀ। ਠੀਕ ਆ ਜੀ। ਅਤੇ ਹੁਣ ਚੱਲਦੇ ਆਪਾਂ ਅੰਦਰ ਨੂੰ, ਉਹਨਾਂ ਦੀ ਵੀ ਰਾਏ ਲਈਏ, ਉਹ ਵੀ ਕਿਆ ਕਹਿੰਦੇ ਆ ਵੀ ਕਿਆ ਸੋਚਿਆ ਭਾਈ ਤੁਸੀਂ ਹੈ ਨਾ, ਵੀ ਤੁਸੀਂ ਵੀ ਦੱਸੋ ਭਾਈ ਕਿਆ ਨਾਮ ਰੱਖੀਏ। ਅਤੇ ਚਲੋ ਜੀ ਚੱਲਦੇ ਹਾਂ ਫਿਰ ਅੰਦਰ। ਲਓ ਜੀ ਹੁਣ ਚੱਲਦੇ ਹਾਂ ਅੰਦਰ ਆਪਾਂ, ਦੇਖਦੇ ਹਾਂ ਜੀ ਵੀ ਕੀ ਨਾਮ ਨੂੰ।
ਜਗਵੀਰ ਜਸਨਾਰ, ਜੁਝਾਰ, ਜੋਤੀਪਾਲ ਨੂੰ ਦੇਖਦੇ ਜੋਰਾਵਰ ਵੀ। ਜੋਰਾਵਰ ਦਾ ਮਤਲਬ ਹੁੰਦਾ ਤਾਕਤਵਰ।
ਅੱਛਾ ਜੀ।
ਜੋਧ ਜੋਧ ਮੰਮੀ ਦਾ ਬਰੇਵ ਵਾਰੀਅਰ ਮਤਲਬ ਯੋਧਾ, ਜਿਹੜਾ ਤਾਕਤਵਰ ਨਹੀਂ ਹੁੰਦਾ, ਲੜਦਾ ਹੁੰਦਾ ਉਹਦੇ ਵਿੱਚ।
ਅੱਛਾ, ਇੱਧਰ ਨਾਮ ਖੋਲੀ ਬੈਠੀ ਆ ਭਾਈ ਇਹ ਲੈਪਟਾਪ ਤੇ। ਮੈਂ ਕਿਹਾ ਪਤਾ ਨਹੀਂ ਇੱਧਰ ਨੂੰ ਦੇਖ ਦੇਖ ਕੇ ਕਿਆ ਬੋਲੀ ਜਾਂਦੀ ਆ।
ਇੱਧਰ ਮਿਲੋ ਪਹਿਲਾਂ ਕਾਕੇ ਨੂੰ।
ਨੂਰੂ ਬੁਲਾਓ ਪੁੱਤ।
ਸਤਿ ਸ਼੍ਰੀ ਅਕਾਲ ਬਾਜੀ,
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਬਾਈ ਵੀ ਕਰ ਦੋ।
ਇੱਕ ਇਹ ਕੰਮ ਅੱਜ ਹੋਰ ਸਿੱਖ ਗਈ ਜੀ ਨੂਰੂ। ਮੈਂ ਪੁੱਤ ਕਿਆ ਲੱਗਦਾ ਤੇਰਾ?
ਨਹੀਂ ਨਹੀਂ, ਚਾਚਾ।
ਉਹ ਕੌਣ ਆ? ਕੌਣ?
ਚਾਚਾ।
ਕੌਣ ਕੌਣ?
ਚਾਚਾ।
ਤਾਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ
ਸਤਿ ਸ੍ਰੀ
ਮੰਮੀ।
ਮਾਂ ਧੀ ਹਮ ਅੱਜ ਮਾਂ ਧੀ ਇੱਕ ਕੰਮ ਲੱਗੇ ਹੋਏ ਆ ਕਰਨ।
ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ ਅਸੀਂ
ਮੰਮੀ ਕਹਿੰਦੀ ਮੈਂ ਬੈਠ ਕੇ ਖਾਣੀ ਆ ਭਾਈ, ਤੂੰ ਮੈਨੂੰ ਦੱਸ।
ਨਾ
ਹੂੰ
ਤੇ
ਮੈਂ ਦੱਸੂਗੀ ਵੀ ਨੌ ਵੀ ਦੱਸੂਗੇ ਭਾਈ, ਰੋਟੀ ਵੀ ਖਾ ਲਈਏ, ਉਹੇ ਕੰਮ ਹੋ ਜੂਗੇ।
ਹਾਂ, ਨਾ ਨਾ ਵੀ ਨਾਮ ਲਿਖ ਰਹੇ ਹਾਂ ਅਸੀਂ, ਅਲੱਗ-ਅਲੱਗ ਜੇ ਨਾਮ ਲਿਖੀਏ।
ਨਾਮ ਦੇਖਣੇ ਆ ਕਿਹੜਾ ਰੱਖਣਾ।
ਹੂੰ
ਇੱਕ ਜੱਜਾ ਨਿਕਲਿਆ ਸਰਦਾਰ ਜੀ, ਇੱਕ ਆੜਾ ਨਿਕਲਿਆ ਹੁਕਮਨਾਮੇ ਅਨੁਸਾਰ।
ਅੱਛਾ ਅੱਛਾ, ਠੀਕ ਆ ਠੀਕ ਆ। ਜੱਜਾ ਔਰ ਆੜਾ, ਠੀਕ ਹੈ।
ਹੂੰ
ਹਾਂਜੀ, ਵੇ ਜੱਜੇ ਔਰ ਆੜੇ ਤੋਂ ਦਿਓ ਜੀ ਸਾਰੇ ਜਾਣੇ ਸਲਾਹ। ਮੈਂ ਵੀਡੀਓ ਦੇਖ ਮੈਂ ਵੀਡੀਓ ਲਿਆਇਆ ਬਾਹਰ ਤੇ ਬਣਾ ਕੇ, ਮੈਂ ਕਿਹਾ ਵੀ ਆਪਣੀ ਫੈਮਿਲੀ ਨਾਲ ਸਾਰੀ ਨਾਲ ਸ਼ੇਅਰ ਕਰੀਏ ਵੀ ਆਪਾਂ ਕਿਉਂ ਨਾ ਵੀ ਜਿੱਦਾਂ ਹੁਣ ਇੱਕ ਦਿਨ ਆਪਾਂ ਨੂੰ ਲਾਈਵ ਵਿੱਚ ਫੋਨ ਨਹੀਂ ਤਾਂ ਆਇਆ, ਉਹ ਭੈਣ ਨੇ ਕਿਹਾ ਤਾਂ ਵੀ ਕਿਆ ਨਾਮ ਉਹਨਾਂ ਨੇ, ਮੈਨੂੰ ਲੱਗਦਾ ਮੰਮਾ ਕਿਹਾ ਸੀਗਾ ਵੀ ਮੰਮੇ ਤੇ ਨਾਮ ਮਾੜਾ ਜਿਹਾ ਪੁੱਛਿਓ ਲਾਈਵ ਵਿੱਚ, ਅਤੇ ਬਹੁਤ ਲੋਕਾਂ ਨੇ ਵਧੀਆ ਵਧੀਆ ਨਾਮ ਸ਼ੇਅਰ ਕਰੇ ਤੇ ਫੈਮਿਲੀ ਨੇ।
ਓਕੇ। ਹੂੰ ਹੂੰ
ਤਾਂ ਮੈਂ ਹੁਣ ਵੀਡੀਓ ਉਹੀ ਬਣਾ ਕੇ ਲੈ ਕੇ ਆਇਆ। ਮੈਂ ਕਿਹਾ ਵੀ ਆਪਾਂ ਵੀਡੀਓ ਹੀ ਪਾ ਦਈਏ, ਆਪਾਂ ਵੀਡੀਓ ਵਿੱਚੇ ਪੁੱਛ ਲੈਂਦੇ ਆ ਹਨਾ ਆਪਣੀ ਫੈਮਿਲੀ ਤੋਂ।
ਹਾਂ,
ਅਤੇ ਹੁਣ ਮੈਨੂੰ ਅੱਖਰ ਦੱਸ ਵੀ ਕਿਹੜੇ ਕਿਹੜੇ ਨਿਕਲੇ ਆ, ਕਿਹੜੇ ਕਿਹੜੇ ਨਾਂ ਅੱਖਰ ਤੋਂ ਪੁੱਛਣਾ ਹੈ ਨਾਮ।
ਇੱਕ ਤਾਂ ਜੱਜੇ ਤੋਂ ਜੀ, ਇੱਕ ਆੜੇ ਤੋਂ।
ਇੱਕ ਜੱਜੇ ਤੋਂ, ਇੱਕ ਆੜੇ ਤੋਂ।
ਆੜੇ ਤੋਂ।
ਹਾਂਜੀ, ਇਹ ਦੋ ਅੱਖਰ ਨਿਕਲੇ ਆ ਜੀ ਮਤਲਬ ਗੁਰਦੁਆਰਾ ਸਾਹਿਬ 'ਚ।
ਅਤੇ ਤਾਂ ਆਪਾਂ ਕਹਿੰਦੇ ਆ ਵੀ ਹੁਣ ਤੁਸੀਂ ਆਪਣੀ ਆਪਣੀ
ਇੱਕ ਆ ਵੀ ਨਾਮ ਲਿਖ ਸਕਦੇ ਆਪਾਂ, ਜੁਗਾਦ ਸਿੰਘ।
ਜੁਗਾਦ ਸਿੰਘ ਹੈ। ਨਹੀਂ ਯਾਰ,
ਜਗਾਤ ਸਿੰਘ ਦਾ ਬਹੁਤ ਹੋ ਗਿਆ।
ਇਹ ਨਹੀਂ, ਮੈਂ ਐਂ ਵੀ ਕਿਹਾ ਵੀਡੀਓ 'ਚ ਭਾਈ ਇਹੋ ਜਿਹਾ ਕੋਈ ਨਾਮ ਦੱਸਿਓ ਜਿਹੜਾ ਗੁਰਬਾਣੀ ਨੂੰ ਮਾੜਾ ਜਿਹਾ ਟੱਚ ਕਰਦਾ ਹੋਵੇ, ਜਿਵੇਂ ਕਿ ਸੁ
ਫਿਰ ਆਦ ਸੱਚ ਜੁਗਾਦ ਸੱਚ,
ਜੁਗਾਦ ਸੱਚ।
ਹਨਾ ਮੰਮੀ? ਉਹ ਤਾਂ ਹੋ ਸਕਦਾ, ਆਪਾਂ ਲਿਖ ਲੈਂਦੇ ਆ ਆਦ ਸੱਚ ਜੁਗਾਦ ਸੱਚ।
ਹੂੰ ਜਰਾ
ਹੂੰ ਚਲੋ ਬਾਕੀ ਕੋਈ ਗੱਲ ਨਹੀਂ, ਫੈਮਿਲੀ ਨੇ ਦੱਸੇ ਦੇਣਾ ਨਾਮ ਵਧੀਆ ਵਧੀਆ।
ਹੋਰ ਦੇਖ ਲਓ।
ਆਪਾਂ ਫਿਰ ਉਸ ਉਹਨਾਂ ਦਾ ਆਪਾਂ ਨਾਮ ਉਹਨਾਂ ਦਾ ਵੀ ਸ਼ੇਅਰ ਕਰਨਾ ਜਿਨ੍ਹਾਂ ਦਾ ਆਪਾਂ ਨੇ ਨਾਮ ਸਿਲੈਕਟ ਕਰਨਾ ਹੈ, ਉਹਨਾਂ ਦਾ ਨਾਮ ਫਿਰ ਅਗਲੀ ਵੀਡੀਓ 'ਚ ਨਾ ਸ਼ੇਅਰ ਕਰਨਾ।
ਹੂੰ ਹਾਂ, ਇਹ ਵੀ ਜ਼ਰੂਰ ਦੱਸਾਂਗੇ ਵੀ ਹਾਂ ਵੀ ਫਲਾਣੇ ਸਿੰਘ ਦਾ ਸੀ ਨਾਮ।
ਹਾਂ ਵੀ ਭਾਈ ਵੀ ਹਾਂ ਵੀ ਅਸੀਂ ਉਹਨਾਂ ਦਾ ਨਾਮ ਚੁਆਇਸ ਕਰਕੇ ਵੀ ਆਹ ਰੱਖਿਆ ਹੈ। ਠੀਕ।
ਜਸ ਤਰਨ ਸਿੰਘ
ਜਸਤਰਨ ਸਿੰਘ ਹੈ। ਹੂੰ
ਲੱਗਦਾ ਨਾਮ ਆਪਣੇ ਹੈ ਨਹੀਂ।
ਜਸ ਤਰਨ ਸਿੰਘ।
ਜਸਤਰਨ, ਕਰਨ ਨਹੀਂ।
ਤਰਨ।
ਆਹੋ, ਤਰਨ ਹੋਊਗਾ ਮੰਮੀ, ਕਰਨ ਤਾਂ ਹੈਗਾ ਆਪਣਾ,
ਹਾਂ।
ਹੂੰ ਨਾ ਤਰਨ, ਜਸ ਤਰਨ ਸਿੰਘ।
ਹਨਾ?
ਹੂੰ ਜਸਤਰਨ ਸਿੰਘ।
ਠੀਕ ਹੈ ਨਾ ਤਾਂ ਵੀ।
ਹਾਂ।
ਅਤੇ ਹੋਰ ਕੋਈ ਮਤਲਬ
ਅਹ ਜਸਜੋਤ।
ਜੱਜੇ ਜਸਜੋਤ,
ਜੋਤ ਦਾ ਫਿਰ ਉਹ ਪੈ ਜਾਣਾ।
ਕਿਆ?
ਜੋਤ ਸਿੰਘ ਪਾਉਣਾ ਪੈਣਾ ਨਾ।
ਜਸਜੋਤ ਸਿੰਘ।
ਆ ਦੇਖ ਲਓ ਵੀ ਠੀਕ ਲੱਗਦਾ।
ਜਸਜੋਤ ਸਿੰਘ।
ਸੌਖਾ ਜਿਹਾ ਰੱਖ ਲਓ ਜਿਹੜਾ ਮਾੜਾ ਮੋਟਾ ਓਏ।
ਨਾਮ ਪਤਾ ਕੀ ਗੱਲ ਆ ਨਾ,
ਪਤਾ ਕਿਆ ਮੰਮੀ, ਇੱਕ ਦੋ ਵਾਰ ਤਾਂ ਔਖਾ ਲੱਗਣਾ, ਉਹਦੇ ਬਾਅਦ ਤਾਂ ਮੂੰਹ ਪਰ ਚੜ ਜਾਣਾ, ਸਭ ਨੇ ਬੋਲੀ ਜਾਣਾ ਜੀ।
ਫਿਰ
ਮੈਂ ਤੁਹਾਨੂੰ ਦੱਸਦਾ ਗੱਲ, ਨਾਮ ਨਾਮ ਮੇਰੀ ਸਲਾਹ ਨਾਲ ਤਾਂ ਇਹੋ ਜਿਹਾ ਰੱਖੋ ਵੀ ਜਿਹੜਾ ਜਿਹਦੇ ਵਿੱਚ ਸ਼ੋਰਟ ਨੇਮ ਲੈਣ ਦੀ ਲੋੜ ਨਾ ਪਵੇ, ਉਹੀ ਨਾਮ ਚੱਲੀ ਜਾਵੇ।
ਹਾਂਜੀ।
ਹੁਣ ਸਾਡੇ ਦੇਖ ਲਾ, ਰਵਿੰਦਰ ਸਿੰਘ ਬਿੰਦਾ ਰੱਖਤਾ ਜੀ ਵੀ ਮਤਲਬ।
ਸਾਡੇ ਸ਼ੁਭਰੀਤ ਨੂੰ ਰੀਤ, ਸ਼ੁਭ।
ਹੁਣ ਪਤਾ ਕੀ ਗੱਲ ਆ, ਹੁਣ ਆ
ਮੇਰਾ ਇੱਕ ਹੈ ਜੀ, ਜੈਸਮੀਨ ਨੂੰ ਜੈਸਮੀਨ ਕਹਿੰਦੇ ਆ।
ਆਪਣਾ ਹਾਂ ਮਨਵੀਰ ਦਾ ਨਾਮ ਰੱਖਿਆ ਤਾਂ ਮਨਵੀਰ, ਉਹ ਮਨਵੀਰ ਹੀ ਚੱਲਦਾ ਹੈ ਨਾ, ਉਹੀ ਕਹਿੰਦੇ ਆਪਾਂ।
ਮੰਡੀਰੇ ਚੱਲਦਾ ਉਹਦਾ। ਹਾਂ,
ਬਾਕੀ ਚਲੋ ਆਏਂ ਆ ਵੀ ਜਿਹੜਾ ਮਰਜ਼ੀ ਨਾਮ ਰੱਖ ਲਓ, ਉਹ ਤਾਂ ਆਪਣੇ ਉੱਪਰ ਵੀ ਡਿਪੈਂਡ ਹੁੰਦਾ ਵੀ ਭਾਈ ਸ਼ੋਰਟ ਨੇਮ ਕੋਈ ਰੱਖਣਾ ਕਿ ਨਹੀਂ, ਕਿਵੇਂ ਕਰਨਾ।
ਬੰਟੀ ਦਾ ਨਾਂ ਨਿਕਲਦਾ ਗੁਰਦੁਆਰੇ ਜੱਜਾ, ਇਹਦਾ ਵੀ ਜੱਜਾ ਹੀ ਨਿਕਲਦਾ।
ਮੇਰਾ
ਅੱਛਾ,
ਜਗਜੀਤ ਬੰਟੀ ਦਾ ਤੇਰਾ ਤਾਂ ਰਾਤ ਨਿਕਲਦਾ ਰਵਿੰਦਰੇ ਅੱਖ ਤਾਂ।
ਅੱਛਾ ਅੱਛਾ ਹੂੰ ਹੂੰ ਅਤੇ ਬਾਕੀ ਹੁਣ ਭਾਈ ਤੁਸੀਂ
ਜਸਪਾਲ ਸਿੰਘ ਰੱਖ ਦਿੰਦੇ ਆ।
ਜਿਸ ਇੱਕ ਇੱਕ ਸਾਡੇ ਚਾਚਾ ਜੀ, ਸੌਰੀ ਮਾਮਾ ਜੀ ਨੂੰ ਕੱਲ੍ਹ ਫੋਨ ਆਇਆ ਬਾਹਰੋਂ। ਚਲੋ ਜੇ ਕਿਸੇ ਨੇ ਨਾਮ ਦੱਸਿਆ ਵੈਸੇ ਚਲੋ ਆਦਰ ਮਾਣ ਗਲੇ ਦੱਸਿਆ ਹੋਊਗਾ ਜੇ ਕਿਸੇ ਨੂੰ, ਚਲੋ ਉਹ ਆ, ਪਰ ਥੋੜ੍ਹਾ ਜਿਹਾ ਮਤਲਬ ਉਹ ਉਸ ਬੰਦੇ ਦਾ ਸੁਭਾਅ ਵੀ
ਅੜਬ ਸਿੰਘ
ਅੜਬ ਸਿੰਘ।
ਪਤਾ ਨਹੀਂ ਭੈਣ ਹੋਣੀ ਸਾਡੀ, ਪਤਾ ਨਹੀਂ ਕੋਈ ਸਾਡਾ ਕੌਣ ਭਰਾ ਹੋਣਾ, ਉਹਨਾਂ ਨੇ ਨਾਮ ਦੱਸਿਆ, ਕਹਿੰਦੇ ਵੀ ਬੱਚੇ ਦਾ ਨਾਮ ਰੱਖੋ ਅੜਬ ਸਿੰਘ।
ਵੀ ਮਤਲਬ ਉਹਨਾਂ ਨੇ ਅੜਬ ਸਿੰਘ।
ਪਹਿਲਾਂ ਹੀ ਅੜਬ ਬਣਾ ਦੋ।
ਕਹਿੰਦੇ ਉਹ ਅੜਬ ਹੋਏ ਕਰੂੰਗਾ। ਉਹ ਮੈਂ ਕਿਹਾ ਭਾਈ ਅੜਬ ਤੇ ਕਿਆ ਲੈਣਾ, ਸਾਨੂੰ ਤਾਂ ਸਾਊ ਚਾਹੀਦਾ ਹੈਂ ਵੀ।
ਅੜਬ ਤੇ ਨਹੀਂ ਭਾਈ। ਹਾਂ, ਨੌ ਸਹੀ ਰੱਖੋ, ਅੜਬ ਤੇ ਨਹੀਂ।
ਹਾਂ
ਜਸ਼ਨਜੋਤ ਸਿੰਘ।
ਹਾਂ, ਇਹ ਵੀ ਠੀਕ ਆ ਹਨਾ, ਜਸ਼ਨ ਜੋਤ ਜੱਜੇ ਤੇ ਦੇਖੀ ਜਾਂਦੀ ਸਾਰੇ, ਕੋਈ ਆੜੇ ਤੇ ਵੀ ਦੇਖ।
ਇੱਕ ਚੀਜ਼ ਹੋਰ ਦਿਖਾਵਾਂ ਤੁਹਾਨੂੰ ਮੈਂ।
ਹੂੰ
ਮੈਂ ਕਾਪੀ, ਇੱਕ ਕਾਪੀ ਦੇ ਉੱਪਰ ਨਾਮ ਲਿਖ ਰਹੀ ਹਾਂ, ਇੱਕ ਪਿੱਛੇ ਆ ਵੀ ਕੁਛ ਲਿਖਿਆ ਹੋਇਆ।
ਹਾਂ।
ਜ਼ੂਮ ਕਰਿਓ ਸਰ, ਸਰ ਜ਼ੂਮ ਕਰਿਓ ਮਾੜਾ ਜਿਹਾ।
ਅੱਛਾ,
ਪਤਾ ਨਹੀਂ ਕਿਹਨੂੰ ਫੋਟੋ ਭੇਜੀ ਹੋਣੀ ਆ,
ਗੋਤ ਔਜਲਾ, ਮੰਮੀ ਦਾ ਗੋਤ ਮਾਦੜ।
ਪਤਾ ਨਹੀਂ ਕਿਹਨੂੰ ਫੋਟੋ ਭੇਜੀ ਹੋਣੀ ਆ ਇਹ। ਆਹ ਮੈਂ ਇੱਕ ਮਿੰਟ, ਮੈਨੂੰ ਲਿਖਿਆ ਕਿਹਨੇ ਦਾ ਹੈ?
ਤੁਹਾਨੂੰ ਇਹ ਭੇਜੀ ਆ, ਹੋਰ ਕਿਹਨੂੰ ਭੇਜਣੀ?
ਇੱਕ ਮਿੰਟ, ਮੈਂ ਲਿਖਿਆ ਕਿਹਨੇ ਦਾ ਹੈ?
ਪਤਾ ਨਹੀਂ ਕਿਹਨੇ ਲਿਖਿਆ।
ਮੰਮੀ ਦੱਸ ਜੀ, ਮੰਮੀ ਦੱਸ, ਐਦਾਂ ਲਿਖਿਆ ਵਾ ਪੜ੍ਹਾਈ ਨੂੰ ਤੜਾਈ
ਇਹਦੇ ਹੀ ਕੰਮ, ਇਹਦੇ ਹੀ ਕੰਮ ਲੱਗਦਾ ਮੈਨੂੰ।
ਲੈ ਹਾਂ, ਹੋਰ ਨਹੀਂ ਕੁਛ।
ਖੇਤੀ ਹੋਈ ਆ। ਠੀਕ ਆ,
ਓ ਨਾ ਪੁੱਤ ਨਾ।
ਬੱਲੇ ਤੇਰੇ।
ਇਲੈਕਟ੍ਰੀਕਲ ਦੀ ਇਹ ਠੀਕ ਆ।
ਹਾਂ, ਹੁਣ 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 ਦੇਖੀ, ਪੱਪੇ ਪੱਪੇ ਨੂੰ ਧੱਦਾ ਬਣਾਤਾ।
ਆੜੇ ਨੂੰ ਕਨੌੜਾ ਹੁੰਦਾ ਨਾ ਕਿ ਔਜਲਾ ਔਜਲਾ।
ਲੈ ਲੈ ਲੈ, ਇੰਨਾ ਵੀ ਆ।
ਨਾ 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 ਨਾ, ਦੇਖੋ ਇੱਕ ਮਿੰਟ, ਆਹ ਹਾਂ ਦੱਸੋ, ਕਰਿਓ ਜ਼ੂਮ ਸਰ, ਜ਼ੂਮ ਕਰ।
ਭੱਬਾ ਏ, ਭੱਬਾ ਏ।
ਪੜ੍ਹਾਈ ਤਾਂ ਹੁੰਦੀ ਨਹੀਂ, ਪੜ੍ਹਾਈ ਹੁੰਦੀ ਆ, ਪੜ੍ਹਾਈ।
ਹਾਂ, ਤੇਰਾ ਦਿਮਾਗ ਆ ਦੇ।
ਹਾਂ
ਉਹ ਬੱਸ ਕਰ ਬਸ। ਆ ਲੈ, ਹੁਣ ਵੀਡੀਓ ਚੱਲਦੀ ਆ, ਦੇਖ ਲਈ।
ਲੋ ਲਾ ਲੋ ਸ਼ਰਤ ਮੇਰੇ ਨਾਲ, ਬੋਲਾ ਕਿ ਨਹੀਂ? ਮੰਮੀ ਇੱਕ ਮਿੰਟ ਦੱਸੋ, ਪੱਪੇ ਤੇ ਹੁੰਦੀ ਆ ਕਿ ਡਾੜੇ ਤੇ ਹੁੰਦੀ? ਲਾਓ ਫੋਨ, ਕਿਹਨੂੰ ਲਾਉਨੇ ਆ?
ਮੈਨੂੰ ਤਾਂ ਸਾਰੇ ਪਤਾ ਹੈ।
ਉਹ ਅੱਗੇ ਦੇਖ, ਓਹੋ, ਸਿਰ ਵੱਜਿਆ ਉਹਦਾ।
ਓਹੋ
ਨਾ ਮੇਰਾ ਪੁੱਤ, ਨਾ ਮੇਰਾ ਪੁੱਤ ਸੋਹਣਾ।
ਓ ਮੇਰੇ ਬੱਚੇ,
ਬੈਠਣ ਲੱਗੀ ਦੀ ਮੈਨੂੰ ਲੱਗਦਾ ਥੱਲੇ।
ਕੋਈ ਨਹੀਂ ਕੋਈ ਨੀ, ਖੜ ਜਾ, ਮੈਂ ਫੋਨ ਲੈ ਕੇ ਆਉਣੀ ਆ, ਖੜ ਜਾ।
ਪੁੱਤ ਮੈਂ ਤੂੰ ਟਿਕਦਾ ਕਾਹਦੇ ਨੀ ਤੂੰ? ਉਹ ਮੇਰਾ ਬੱਚਾ, ਉਹ ਨਾ ਨਾ ਮੇਰਾ ਪੁੱਤ ਨਾ।
ਉਹ ਪੜ੍ਹਾਈ ਹੁੰਦੀ ਆ ਭੱਬੇ ਦੇ।
ਉਹ ਮੇਰੇ ਪੁੱਤ ਦੇ ਬੱਚੇ ਹੈ। ਓਏ ਮਾਰਿਆ ਮੇਰੇ ਪੁੱਤ ਤੇ ਹੈ। ਓਏ ਮੇਰੇ ਪੁੱਤ ਦੇ ਮਾਰਿਆ ਹੈ।
ਉਧਰ ਸਾਡੇ ਨੂਰੂ ਦੇ ਸੱਟ ਲੱਗ ਗਈ।
ਓਏ ਚੱਲ
ਉਹ ਤੇਰੇ ਮਾਰੀ ਜਾਂਦੀ ਮੰਮੀ।
ਮਾਰਿਆ, ਉਹ ਮਾਰ ਦੇ, ਉਹ ਮਾਰ
ਹੈਂ ਕਰਦੇ ਹੱਥ ਹੱਥ।
ਦੇਖੋ ਬਲਜਿੰਦਰ, ਮੇਰੀ ਗੱਲ ਸੁਣੋ, ਸਾਰਿਆਂ ਚ ਸਮਝਦਾਰ ਬਲਜਿੰਦਰ ਬੂਆ ਸਾਡੀ, ਠੀਕ ਆ?
ਹਾਂ ਚੱਲ, ਬੂਆ ਨੂੰ ਫੋਨ ਲਾ ਲਾ ਭਾਈ।
ਹੈ।
ਜੇ ਚੱਕਣਗੇ ਹੁਣ।
ਫਸ ਜਾਂਦੀ ਹੈ ਵਿੱਚ। ਚਾਰ ਆਹ ਰੋਟੀ ਬਹੁਤ ਔਖੀ ਕਰੀ ਮੈਨੂੰ ਨਾ ਫਿੱਟੀ ਜੀ ਨੇ।
ਸਮਝਦਾਰ ਤਾਂ ਹੈਗੇ, ਮਤਲਬ ਜ਼ਿਆਦਾ ਐਜੂਕੇਟਡ ਜੇ ਕਹਿ ਦਈਏ ਜਿ- ਜਿੱਦਾਂ ਆਪਾਂ।
ਬੂਆ ਜੀ ਨੇ ਫੋਨ ਨਹੀਂ ਚੱਕਣਾ।
ਚਲੋ ਪਾਪਾ ਨੂੰ ਲਾ ਲੈਂਦੇ ਰੁਕ ਜਾ।
ਕਹਦੇ ਅੱਛਾ ਆਪ
ਦੱਸ।
ਉਹਨਾਂ ਦੇ ਹਾਂ, ਇਹ ਮੰਨਦੇ ਨਹੀਂ ਹੈਗੇ।
ਪੁੱਛਣਾ ਇਹਨੂੰ।
ਖੜ ਜਾ ਖੜ ਜਾ,
ਚੱਲ ਭੱਬਾ ਗਿਆ, ਪੱਪਾ ਗਿਆ।
ਕਾਹਤੇ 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 ਕਨਫਰਮ ਕਰਨਾ ਤੁਹਾਨੂੰ ਮੈਂ।
ਚੱਲ ਦੇਖ ਲੈ, ਦੇਖ ਲੈ।
ਪਾਪਾ ਵੀਡੀਓ ਚੱਲ ਰਹੀ ਆ, ਠੀਕ ਆ ਜੀ?
ਹਾਂਜੀ ਜੀ।
ਪੜ੍ਹਾਈ ਦੇ ਸਪੈਲਿੰਗ ਕਿਆ ਹੁੰਦੇ ਪੰਜਾਬੀ ਚ?
ਪੜ੍ਹਾਈ ਦੇ ਸਪੈਲਿੰਗ ਪੱਪਾ ਰਾੜੇ ਨੂੰ ਕੰਨਾ, ਈੜੀ ਨੂੰ ਰਿਹਾ।
ਠੀਕ ਹੈ, thank you, ਚੰਗਾ ਬਾਏ।
ਹਾਲੇ ਪਾਪਾ ਨੇ ਵੀ ਗਲਤ ਕਿਹਾ, ਰਾੜੇ ਦੇ ਪੈਰ 'ਚ ਹਾਹਾ ਹੁੰਦਾ।
ਹਾਂ
ਲੈ ਪਾਪਾ ਵੀ ਕਰਦਾ
ਨਹੀਂ ਨਹੀਂ ਮੰਮੀ, ਉਹ ਪੱਪਾ ਤਾਂ ਹੈਗਾ ਏ
ਨਹੀਂ ਪਾਪਾ ਨੇ
ਹਾਂ
ਪੱਪਾ, ਇਹਨਾਂ ਨੇ ਤੱਤਾ ਲਿਖਿਆ ਬੱਚੇ ਨੂੰ, ਚਾਹੇ ਪੱਬਾ ਹੀ ਲਿਖਿਆ ਹੈ। ਇਹਨਾਂ ਨੇ ਪੱਬਾ ਲਿਖਿਆ ਹੈ, ਮੈਂ ਪੱਪਾ ਕਹਿੰਦੀ ਆ, ਇਹ ਮੰਨਦੇ ਨਹੀਂ, ਇਹ ਕਹਿੰਦੇ ਪੱਬੇ ਤੇ ਹੀ ਪੈਂਦਾ।
ਹੂੰ
ਹੁਣ ਪਤਾ ਲੱਗ ਗਿਆ
ਉਹ ਮੈਂ ਤਾਂ ਪੜ੍ਹਾਈ ਲਿਖਿਆ ਵਾ ਭਾਈ ਭੱਬੇ ਦੇ।
ਪੜਾ ਕੁਛ ਵੀ ਲਿਖਿਆ ਵਾ ਸਰ, ਤੁਸੀਂ ਗਲਤ ਲਿਖਿਆ ਵਾ।
ਹਾਂ
ਤੇ ਕੇਤੇ ਹੋਏ ਨਹੀਂ ਹੁੰਦਾ, ਕੀਤੀ ਹੋਈ।
ਚੱਲ
ਕੱਕੇ ਨੂੰ ਬਿਹਾਰੀ, ਤੱਤੇ ਨੂੰ ਬਿਹਾਰੀ। ਇਹਨਾਂ ਨੇ ਮੈਨੂੰ ਪੰਜਾਬੀ ਦੀਆਂ ਕਲਾਸਾਂ ਲਾਉਣੀਆਂ ਪੈਣੀਆਂ ਏ।
ਚੱਲ ਹੁਣ ਤੂੰ ਸਾਨੂੰ ਪਤਾ ਭਾਈ ਤੈਂ ਪੰਜਾਬੀ ਦੀ ਐਮਏ ਕਰੀ ਵੀ ਆ।
ਹਾਂ
ਹੈਂ
ਆੜੇ ਨੂੰ ਕਨੌੜਾ ਹੁੰਦਾ ਔਜਲਾ, ਨਾ ਕਿ ਹੋੜਾ ਹੁੰਦਾ ਹੈ।
ਠੀਕ ਆ, ਕਨੌੜਾ ਹੀ ਪਾਇਆ ਵਾ।
ਤੁਸੀਂ ਹੋੜਾ ਪਾਇਆ ਵਾ ਤਾਂ ਬਸ ਮੰਨਣਾ ਹੀ ਨਹੀਂ ਹੁਣ।
ਲੈ ਉਹ ਤੂੰ ਟੀਚਰ ਨਾ ਮੇਰੀ ਬਣ, ਤੂੰ ਜਿਹੜੇ ਜਿਹੜੇ ਕੰਮ ਕਰਕੇ ਨਹੀਂ।
ਬਸ ਹੁਣ ਮੈਂ ਘੁਮਾਤੀ ਬਸ। ਚਲੋ ਚਲੋ, ਆਏ ਕਰੋ ਆਏ ਕਰੋ, ਮੇਰੀ ਗੱਲ ਸੁਣੋ, ਆਹ ਦੇਖ ਲਓ, ਆ ਮੇਰੇ ਪੈਨ ਦੀ ਨਿਸ਼ਾਨੀ ਆ, ਦੇਖੋ ਇੱਧਰ ਨੂੰ ਗਿਆ।
ਚੱਲ ਮੰਨ ਲੈਂਦੇ ਆ, ਤੂੰ ਮੇਰੀ ਗੱਲ ਸੁਣ ਹੁਣ, ਜਿਹੜੇ ਕੰਮ ਵਾਸਤੇ ਆਪਾਂ ਵੀਡੀਓ ਬਣਾ ਰਹੇ ਆ ਉਹ ਕੰਮ ਦੱਸ।
ਹਾਂ, ਤੁਸੀਂ ਮੰਨਿਆ ਕਰੋ ਵੀ ਮੈਂ ਗਲਤ ਆ, ਸਾਨੂੰ ਇਹ ਗਲਤ ਠਹਿਰਾਉਣ ਪਰ ਲੱਗੇ ਰਹਿੰਦੇ ਹੋ।
ਉਹਨੇ ਟੀਚਰ। ਹਾਂ ਜੇ ਮੈਂ ਨਾ ਲਿਖਿਆ ਵਾ ਹੋਵਾਂ ਇਹ ਫੇਰ।
ਤੁਹਾਡੀ ਹੈਂਡਰਾਈਟਿੰਗ ਹੈ ਇਹ, ਮੰਮੀ ਨੇ ਦੱਸ ਲਿਆ ਮੈਨੂੰ।
ਹਾਂ ਮੇਰੀ। ਚੱਲ ਹੁਣ ਦੱਸ।
ਐ ਕਰ, ਇਹਦੇ ਵਿੱਚ ਲਿਖਿਆ ਹੋਊਗਾ, ਜੇ ਇਹਦੀ ਹੋਈ ਤਾਂ ਪਤਾ ਲੱਗ ਜੂਗਾ।
ਉਹ ਇਹਦੇ ਮਾਤਾ ਮਾਤਾ ਦੁੱਧ ਲਿਖਿਆ ਵਾ ਇਹ।
ਦੂਧੇ ਹੋਵੇ ਆ ਦੇਖ ਲੈ ਮੰਮੀ, ਸੇਮ ਆ, ਲਿਆਂਦੀ ਸੀ ਡਮੀ ਹੋਈ।
ਉਹ ਮੱਝਾਂ ਦਾ ਲਿਖਿਆ ਵਾ ਇਹ। ਲੈ
ਕਰ ਜਾ
ਉਹ ਹੋਰ ਦਾ।
ਵੀ ਪਾ ਦਿੰਦੇ ਆ, ਸਹੀ ਆ।
ਹਾਂ,
ਆ ਤੁਹਾਡੇ ਜਵਾਈ ਨੇ ਪੜ੍ਹਾਈ ਭੱਬੇ ਨਾਲ ਲਿਖਿਆ ਵਾ ਤਾਂ ਮੰਨਦਾ ਨਹੀਂ ਤਾਂ।
ਨਹੀਂ ਪੱਪੇ ਗੱਲ ਹੈ, ਰਾੜੇ ਦੇ ਪੈਰ 'ਚ ਹਾਹਾ ਵੀ ਪੈ ਜਾਂਦਾ ਕਿਤੇ ਕਿਤੇ, ਨਹੀਂ ਵੀ ਪਾਉਂਦੇ ਹੈਗੇ।
ਠੀਕ ਆ ਠੀਕ ਆ, ਚੰਗਾ।
ਓਕੇ।
ਰਾੜੇ
ਪੜ੍ਹਾਈ ਹੁੰਦਾ ਨਾ ਪੜ੍ਹਾਈ। ਲਓ ਹੁਣ ਇਹ ਆੜਾ ਜਿਹਨੂੰ ਕਹਿ ਦਿੰਦੇ ਆ,
ਹਾਂ
ਅਚਾਰ ਸਿੰਘ,
ਲੈ ਅਚਾਰ ਸਿੰਘ।
ਅਚਾਰ ਸਿੰਘ ਮਾਮੇ ਦਾ ਨੋ।
ਅਚਾਰ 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 ਸਿੰਘ।
ਅਬਾਨੀ,
ਲੈ ਹਾਂ ਬਾਨੀ।
ਅਜ਼ੀਜ਼, ਅਜ਼ੀਜ਼ ਸਿੰਘ ਸਹੀ ਸਹੀ ਹੈ ਨਾ? ਨਹੀਂ, ਅਜ਼ੀਜ਼ ਸਿੰਘ ਤਾਂ ਹਿੰਦੂਆਂ ਚ ਚੱਲ ਜਾਂਦਾ ਨਾ।
ਨਹੀਂ ਨਹੀਂ,
ਅਜੀਜ਼ ਤਾਂ ਅਜੀਬ ਜਿਹਾ ਲੱਗਦਾ
ਅਜ਼ੀਜ਼ ਅਜੀਬ ਲੱਗਦਾ। ਅ ਅਵੀਰ ਸਿੰਘ,
ਹਮ
ਹੈ।
ਅਵੀਰ ਸਿੰਘ ਸਹੀ ਹੈ ਨਾ
ਅਬੀਰ ਨਹੀਂ ਯਾਰ ਜੈਸਮੀਨ,
ਸਰ? ਮੈਂ ਲਿਖ ਲੈਂਦੀ ਆ
ਅਬੀਰ ਨਹੀਂ।
ਅਵੀਰ ਸਿੰਘ ਲਿਖ ਲੈਂਦੇ ਆ ਜਿਹੜੇ ਵਧੀਆ ਲੱਗਦੇ ਆ।
ਬਾਕੀ ਆਪਣੇ ਹਾਂ ਹਾਂ ਉਹ ਚੱਲ ਲਿਖ ਲਾ ਤੂੰ। ਬਾਕੀ ਮੈਂ ਤਾਂ ਹੁਣ ਆਪਣੀ ਫੈਮਿਲੀ ਬਾਰੇ ਗੱਲ ਲੱਗਿਆ ਕਰਨ ਵੀ ਬਾਕੀ ਉਹ ਫੇਰ ਗਿਰ ਗਈ ਉਰੇ ਮੰਮੀ, ਉਹ ਕਿੱਥੇ ਫਸ ਗਈ
ਕੁੜੀ ਕਿਹੜੀ
ਉਰੇ।
ਬਿੰਡਾ ਜੇ ਟਿਕਦਾ ਹੀ ਨਹੀਂ ਹੈਗਾ।
ਆਏ ਪਾਉਂਦੇ
ਉਹ ਲੈ ਟੇਬਲ ਨੂੰ ਲੱਗੀ ਕੁੱਟਣ ਗਿਰੇ ਤੇ ਆ ਲਾ ਦੇ ਨਾਲ ਨੂੰ ਆ ਉਹਦੇ ਫੇਰ ਬਣ। ਹੁਣ ਨਹੀਂ ਜਾ ਹੋਣਾ ਕੱਦੂ ਜਿਹਾ।
ਉਹ ਤਾਂ ਉਹਨਾਂ ਬਾੜ ਉਹਨਾਂ ਬਾੜ ਗਿਰ ਜੂਗਾ ਫੇਰ। ਸੱਟ ਕਿੱਥੇ ਵੱਜਣੀ ਆ ਪਤਾ ਕਿੱਥੇ ਵੱਜਣੀ ਸੱਟ?
ਦੇਖ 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 ਟੇ- ਦੇਖ ਟੇਢੀ ਹੋ ਕੇ ਲੰਘਦੀ ਅੰਦਰ ਨੂੰ, ਇਹ ਉਹ ਵੜ ਗਈ।
ਹਾਂ ਇੱਕ ਨਹੀਂ ਕਰਦੀ ਐ। ਸੱਟ ਵੀ ਵੱਜਣੀ, ਫਿਰ ਰੋਣਾ ਵੀ ਐ। ਰੋਣਾ ਕਿਹੜਾ ਫਿਰ? ਹੈਂ, ਟਿੱਕਰ ਰਹੂਗਾ ਮੇਰਾ ਪੁੱਤ।
ਅਨਹਦ ਸਿੰਘ।
ਨਹੀਂ ਨਹੀਂ, ਬਾਕੀ ਸਾਡੇ ਫੈਮਿਲੀ ਨੇ ਦੇਖ ਲਈ ਤੂੰ ਨਾਮ ਕਿਆ ਕਿਆ ਵਧੀਆ ਵਧੀਆ ਦੱਸਣੇ ਕਮੈਂਟਾਂ 'ਚ। ਐਨ ਜਦੇ ਆਪਾਂ ਸਿਲੈਕਟ ਕਰ ਲੈਣਾ ਨਾਮ, ਕਰਨਾ ਆਪਾਂ ਸਿਲੈਕਟ ਵੀਡੀਓ ਵਿੱਚ ਤੇ ਹੀ ਆ ਹੈਂ।
ਹਾਂ ਹਾਂ,
ਬਾਕੀ ਤੂੰ ਵੀ ਇੱਥੇ ਦੇਖਣਾ ਦੇਖ ਲੈ ਪੁੱਤ, ਮੰਨੂ ਕਾਹਨੂੰ ਕੁੱਟੀ ਜਾਂਦਾ ਤੂੰ?
ਨਹੀਂ, ਮੈਂ ਵੈਸੇ ਕਰ ਲਏ ਸਿਲੈਕਟ।
ਹਾਂ।
ਹੁਣ ਫਿਰ ਆਪਾਂ ਰੋਪੜ ਸਾਈਡ ਵੀ ਜਾ ਕੇ ਆਉਣਾ ਫਿਰ। ਚਲੋ ਚੱਲਦੇ ਆ ਫਿਰ, ਵੀਡੀਓ ਕਰੋ ਬੰਦ, ਚਲੋ ਚੱਲੀਏ ਫਿਰ, ਟਾਈਮ ਵੀ ਹੋ ਰਿਹਾ ਬਹੁਤ ਜ਼ਿਆਦਾ।
ਹਾਂ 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 ਹਾਂ, ਤੇ ਦੱਸਿਓ ਜੀ ਫਿਰ ਨਾਮ ਵਧੀਆ ਵਧੀਆ, ਹਨਾ ਜੀ, ਤੇ ਫਿਰ ਤੁਹਾਡੀ ਸਲਾਹ ਨਾਲੇ ਨਾਮ ਰੱਖਾਂਗੇ। ਐਨ ਵਧੀਆ ਵਧੀਆ ਨਾਮ ਦੱਸਿਓ ਜੀ, ਆੜੇ ਤੋਂ ਔਰ ਜੱਜੇ ਤੋਂ।
ਹੂੰ ਤੇ ਅਸੀਂ ਜੀ ਹੁਣ ਖਰ ਅਹ ਚਲੋ ਖਰੜ ਨੂੰ ਜਾ ਰਹੇ ਹਾਂ, ਠੀਕ ਆ?
ਤੇ
ਤੁਹਾਨੂੰ ਦੱਸ ਦਈਏ ਪਹਿਲਾਂ ਹੀ, ਫਿਰ ਸਾਨੂੰ ਬਹੁਤ ਮੈਸੇਜ ਆਈ ਜਾਂਦੇ, ਤੁਸੀਂ ਖਰੜ ਨੂੰ ਜਾਂਦੇ ਸਾਨੂੰ ਦੱਸਦੇ ਨਹੀਂ ਹੈਗੇ।
ਹੂੰ, ਇਹ ਵੀਡੀਓ ਹੁਣੇ ਛੱਡਣੀ ਆ?
ਹੁਣ ਹੀ ਛੱਡ ਦੇਣੀ ਸਰ।
ਠੀਕ ਹੈ, ਹਾਂਜੀ। ਖਰੜ ਨੂੰ ਚੱਲੇ ਅੱਜ ਅਸੀਂ ਆਪਣੀ ਭੈਣ ਕੋਲ ਨੂੰ, ਛੋਟੀ ਕੋਲ ਨੂੰ, ਸਭ ਤੋਂ ਛੋਟੀ ਭੈਣ ਆ ਜਿਹੜੀ ਸਾਡੀ।
ਹੂੰ ਹੂੰ।
ਤੇ ਚਲੋ ਜੀ, ਮਿਲਦੇ ਹਾਂ ਫਿਰ ਖਰੜ ਜਾ ਕੇ ਤੁਹਾਨੂੰ। ਚੰਗਾ ਜੀ, ਸਤਿ ਸ਼੍ਰੀ ਅਕਾਲ।